ਜੀ, ਇਹ ਪਰਸੋਂ ਬਾਈ ਦੀ ਰਾਤ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਕਿ ਇੱਕ ਗੈਸ ਟੈਂਕਰ ਦੀ ਐਕਸੀਡੈਂਟ ਹੋਇਆ ਸੀਗਾ ਇੱਕ ਪਿਕਅਪ ਗੱਡੀ ਜਿਹੜੀ ਆ ਰਹੀ ਸੀਗੀ ਔਨ ਹੁਸ਼ਿਆਰਪੁਰ ਜਲੰਧਰ ਜਿਹੜਾ ਰੋਡ ਜਾਂਦਾ ਆਦਮਪੁਰ ਨੂੰ, ਤੇ it was a tragic accident because gas ਸੀਗੀ ਤੋਂ ਲੀਕੇਜ ਹੋ ਗਈ ਐਕਸੀਡੈਂਟ ਦੇ ਵਿੱਚ ਐਂਡ ਇੱਕ ਬੜਾ ਬਲਾਸਟ ਹੋਇਆ ਸੀ, ਜਿਹਦੇ ਵਿੱਚ ਕਿ ਨੀਅਰ ਅਬਾਊਟ ਤੇਈ ਬੰਦਿਆਂ ਨੂੰ ਅ, ਸੱਟਾਂ ਆਈਆਂ, ਦੇ ਗੋਟ ਇੰਜਰਡ। ਬਟ ਜਿੱਦਾਂ ਹੀ ਸਾਨੂੰ ਪਤਾ ਲੱਗਿਆ, ਨੀਅਰ ਅਬਾਊਟ ਰਾਤ ਦੇ ਦਸ ਵਜੇ ਦੇ ਅਰਾਊਂਡ ਸਾਨੂੰ ਪਤਾ ਲੱਗਿਆ ਸੀਗਾ, ਨਾਲ ਦੀ ਨਾਲ ਸਾਡੇ ਸੀਨੀਅਰ ਅਧਿਕਾਰੀ D S P, S P and even I also went to the spot ਤੇ ਨਾਲ ਹੀ ਅ, ਉੱਥੇ ਜੋ ਮੈਡੀਕਲ ਏਡ ਵਾਸਤੇ ਐਂਬੂਲੈਂਸਸ, ਫਾਇਰ ਬ੍ਰਿਗੇਡ ਵੀ ਅਸੀਂ ਤਲਬ ਕਰ ਲਈ। ਡੀਸੀ ਸਾਹਿਬ, ਅ, ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ, ਐਮਐਲਏ ਜਿੰਪਾ ਸਾਹਿਬ, everybody went to the spot, ਤੁਰੰਤ ਪਹੁੰਚ ਗਏ ਸੀਗੇ। ਵਿਦ the help of ਜੋ ਵਿਲੇਜੇਸ ਹੈਗੇ ਮੰਡਿਆਲਾ ਪਿੰਡ ਦੇ, ਉਹਨਾਂ ਦੀ ਮਦਦ ਨਾਲ ਇਸ ਅੱਗ ਤੇ ਕਾਬੂ ਪਾਇਆ ਗਿਆ। ਜਿਹੜੇ ਕਿ ਵਿਕਟਿਮ ਸੀਗੇ, ਉਹਨਾਂ ਨੂੰ ਅ, ਫੌਰੀ ਤੌਰ ਤੇ ਮੈਡੀਕਲ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਵਿੱਚ ਅ, ਲਿਜਾਇਆ ਗਿਆ ਤੇ ਅੱਗੇ ਟਰਸ਼ਰੀ ਕੇਅਰ ਵਾਸਤੇ ਅੱਗੇ ਮੂਵ ਕੀਤਾ ਗਿਆ। ਐਂਡ ਜਿੱਦਾਂ ਹੀ ਅਸੀਂ ਉੱਥੇ ਪਹੁੰਚੇ ਸੀਗੇ, ਅਸੀਂ ਵੀ ਲੀਗਲ ਪ੍ਰੋਸੀਡਿੰਗ ਸਟਾਰਟ ਕਰਦੇ ਹੋਏ ਇੱਕ ਐਫ ਆਈ ਆਰ ਇੱਕ ਸੌ ਉੱਨੀ ਨੰਬਰ ਬੁੱਲੋਵਾਲ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਕੀਤੀ ਸੀਗੀ, ਜਿਹੜੀ ਤਫਤੀਸ਼ ਦੇ ਵਿੱਚ ਜੋ ਜੋ ਟਰੱਕ ਦਾ ਡਰਾਈਵਰ ਸੀਗਾ, ਉਹਦੀ ਆਇਡੈਂਟੀਫਿਕੇਸ਼ਨ ਹੋਈ ਜੀ। ਉਹ ਸੁਖਜੀਤ ਸਿੰਘ ਹੈਗਾ, ਜੋ ਕਿ ਖੰਨੇ ਦਾ ਰਹਿਣ ਵਾਲਾ ਹੈ, ਜੋ ਇਸ ਟਰੱਕ ਨੂੰ ਚਲਾ ਰਿਹਾ ਸੀ, ਬਟ ਉਹਦੀ ਅ, ਇਸ ਇਨਸੀਡੈਂਟ ਦੇ ਵਿੱਚ ਡੈਥ ਹੋ ਚੁੱਕੀ ਹੈ। ਕੰਟਰੋਲ ਆਰਡਰ ਹੈਗਾ, ਉਹਦੇ ਸੈਕਸ਼ਨਸ ਦੇ ਵਿੱਚ ਹੀ ਇਹ ਐਫ ਆਈ ਆਰ ਦਰਜ ਕੀਤੀ। During the investigation of this case we have arrested ਚਾਰ ਅਸੀਂ ਅਕਿਊਜ਼ਡ ਫੜੇ ਹੈਗੇ। ਸੁਖਚੈਨ ਸਿੰਘ ਸੁੱਖਾ, ਜੋ ਕਿ ਪੀਐਸ ਬੁੱਲੋਵਾਲ ਹੁਸ਼ਿਆਰਪੁਰ ਦਾ ਹੈਗਾ, ਇੱਕ ਅਵਤਾਰ ਸਿੰਘ ਹੈਗਾ, ਇਹ ਵੀ ਬੁੱਲੋਵਾਲ ਦਾ ਰਹਿਣ ਵਾਲਾ ਹੈ ਤੇ ਪੀਐਸ ਬੁੱਲੋਵਾਲ ਦਾ ਹੈਗਾ, ਰਮੇਸ਼ ਕੁਮਾਰ ਐਂਡ ਰਾਜਕੁਮਾਰ, ਇਹ ਜਲੰਧਰ ਦੇ ਰਹਿਣ ਵਾਲੇ ਆ। ਇਹ ਚਾਰਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ। ਜੋ ਸੁਖਚੈਨ ਸਿੰਘ ਸੁੱਖਾ, ਇਹਦੇ ਤੋਂ ਸਾਨੂੰ ਬਰਾਮਦਗੀ ਹੋਈ ਦਸ ਐਲਪੀਜੀ ਦੇ ਸਿਲੰਡਰ ਤੇ ਇੱਕ ਫੈਬਰੀਕੇਟਿਡ ਪਾਈਪ ਨੋਜ਼ਲ, ਜਿਹਨੂੰ ਆਪਾਂ ਕਹਿ ਸਕਦੇ ਹਾਂ for filling of this gas, ਉਹ ਅਸੀਂ ਰਿਕਵਰ ਕੀਤੀ ਫਰੋਮ his residential house, ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ ਉੱਥੇ। ਇਹਦਾ ਅ, ਪਿੰਡ ਹੈਗਾ ਰਾਮਨਗਰ ਡੇਹਾ, ਉਹ ਨੇੜੇ ਹੀ ਹੈਗਾ ਮੰਡਿਆਲਾ ਜਿਹੜਾ ਇਹ ਪਿੰਡ ਹੈ, ਉਹਦੇ ਨਾਲ ਹੀ ਹੈ। ਇਹਨੇ ਘਰ ਬਣਾਇਆ ਹੋਇਆ ਆਪਣਾ ਅ, ਅ, ਬਾਹਰ ਵਾਈ ਪਿੰਡ ਤੋਂ, ਤੇ ਉੱਥੇ ਜਿਹੜਾ ਮੱਝਾਂ ਵਾਸਤੇ ਸ਼ੈੱਡ ਹੁੰਦਾ ਹੈ, ਉਹਦੇ ਵਿੱਚ ਇਹ ਕੰਮ ਕਰਦਾ ਸੀ। ਤੇ ਇੱਕ ਹੋਰ ਅਸੀਂ ਰੇਡ ਕੀਤੀ ਔਨ ਇਨਫੋਰਮੇਸ਼ਨ ਬੇਸਿਸ ਤੇ, ਜਿਹੜਾ ਹੈ ਅਵਤਾਰ ਸਿੰਘ, ਰਮੇਸ਼ ਐਂਡ ਰਾਜਕੁਮਾਰ, ਇਹਨਾਂ ਦਾ ਇੱਕ ਅਲੱਗ ਗਿਰੋਹ ਇਹਨਾਂ ਨੇ ਬਣਾਇਆ ਹੋਇਆ ਹੈ, ਜੋ ਕਿ ਆਦਮਪੁਰ ਨੂੰ ਜਿਹੜਾ ਰੋਡ ਜਾਂਦਾ, ਉੱਥੇ ਹੀ ਇੱਕ ਫੈਸਿਲਿਟੀ ਬਣਾਈ ਹੋਈ ਹੈ, ਜੋ ਕਿ ਇਹ ਦਿਖਾਉਂਦੇ ਹੈਗੇ ਏਵਜ ਹੈਗੀ ਕਿ ਟੈਂਟਿੰਗ ਦਾ ਕੰਮ ਹੁੰਦਾ ਉੱਥੇ। ਬਟ ਜਦੋਂ ਅਸੀਂ ਰੇਡ ਕੀਤਾ ਤੇ ਉੱਥੋਂ ਵੀ ਸਾਨੂੰ ਬਰਾਮਦਗੀ ਹੋਈ ਹੈ ਨੀਅਰ ਅਬਾਊਟ ਚਾਲੀ ਸਿਲੰਡਰ ਤੇ ਐਦਾਂ ਹੀ ਨੋਜ਼ਲ ਤੇ ਨੋ ਆਇਲ ਡਰਮਸ ਉੱਥੋਂ ਮਿਲੇ ਹੈਗੇ। ਤੇ ਟੋਟਲ ਇਨ ਟੋਟਲ ਇਹ ਚਾਰ ਬੰਦਿਆਂ ਤੋਂ ਸਾਨੂੰ ਪੰਜਾਹ L P G cylinders, ਨੌਂ ਆਇਲ ਡਰਮਸ ਤੇ ਫੈਬਰੀਕੇਟਿਡ ਨੋਜ਼ਲਸ ਤੇ ਪਾਈਪਸ ਸਾਨੂੰ ਬਰਾਮਦ ਹੋਈਆਂ। ਤੇ ਜਿਹੜਾ ਇਹ ਅਵਤਾਰ ਸਿੰਘ ਹੈ, ਇਹਦਾ ਪਹਿਲਾਂ ਕ੍ਰਿਮੀਨਲ ਪਾਸਟ ਵੀ ਸਾਡੇ ਕੋਲ ਸਾਹਮਣੇ ਆਇਆ। ਇਹਦੇ ਤੇ ਪਹਿਲਾਂ ਸੱਤ ਪਰਚੇ ਦਰਜ ਹੈ। ਤੇ ਇਹ ਇਹਨਾਂ ਦੀ ਮੋਡਸ ਆਪਰੈਂਡਾਈ ਸੀਗੀ, ਕਿਉਂਕਿ ਜਿਹੜਾ ਇਹ ਅਵਤਾਰ ਸਿੰਘ ਹੈ, ਇਹ ਖੁਦ ਅ, ਗੈਸ ਟੈਂਕਰ ਦਾ ਡਰਾਈਵਰ ਰਿਹਾ ਹੈ ਤੇ ਇਹਦੀ ਵਾਕਫੀਅਤ ਵੀ ਸੀਗੀ, ਤੇ ਇਹ ਗੈਸ ਟੈਂਕਰ ਡਰਾਈਵਰਸ ਦੇ ਨਾਲ ਮਿਲੀ ਭੁਗਤ ਕਰਕੇ ਆਪਣੇ ਇੱਥੇ ਏਰੀਆ ਦੇ ਵਿੱਚ ਲਿਜਾ ਕੇ ਮੇਕਸ਼ਿਫਟ ਅਰੇਂਜਮੈਂਟਸ ਦੇ ਥਰੂ ਗੈਸ ਨੂੰ ਕੱਢਦੇ ਸੀਗੇ ਤੇ ਇਨ ਸਿਲੰਡਰਸ ਦੇ ਵਿੱਚ ਭਰ ਕੇ, because it was ਉਹਨਾਂ ਵਾਸਤੇ ਫ੍ਰੀ ਦਾ ਸਿਸਟਮ ਸੀ ਤੇ ਇਹ ਲੈਸ ਮਾਰਕੀਟ ਰੇਟ ਤੋਂ ਘੱਟ ਤੇ ਤੇ ਸਪਲਾਈ ਕਰਦੇ ਸੀਗੇ। ਤੇ ਹਾਲ ਕੀ ਘੜੀ ਇਹਦੇ ਨਾਲ ਅ, ਸਾਡੇ ਦੋ ਇਹਨਾਂ ਦੇ ਜੋ ਚ- ਇਹ ਗਿਰੋਹ ਬਣੇ ਹੋਏ ਸੀਗੇ, ਇਹ ਅਸੀਂ ਫੜੇ ਹੈਗੇ। ਇਹਦੇ ਨਾਲ ਨਾਲ ਟੂ ਪ੍ਰੀਵੈਂਟ ਦਿਸ ਕਿ ਜਿਹੜਾ ਇਹ ਵਕੂਆ ਹੋਇਆ, ਇਹ ਪਿਲਫਰੇਜ ਚੱਲਦੀ ਹੈ, ਡੀਸੀ ਸਾਹਿਬ, ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਵੀ ਅ, ਇੱਕ ਤਾਂ ਮੈਜਿਸਟਰੀਅਲ ਇਨਕੁਆਇਰੀ ਆਲਰੇਡੀ ਐਸਟੈਬਲਿਸ਼ ਕਰਤੀ ਹੈਗੀ ਤੇ ਅਸੀਂ ਅ, ਇੱਕ ਇਹਨਾਂ ਨੇ ਪਿਲਫਰੇਜ ਵਾਸਤੇ ਇੱਕ ਹੋਰ ਕਮੇਟੀ ਬਣਾਈ ਹੈ, ਜਿਹਦੇ ਵਿੱਚ ਵੱਖ-ਵੱਖ ਡਿਪਾਰਟਮੈਂਟਸ ਦੇ ਰਿਪਰੈਜ਼ੈਂਟੇਟਿਵਸ ਹੈਗੇ। There will be representatives from District Food and Supplies Controller Office and ਇੱਕ Punjab Police Control Pollution Control Board ਤੇ B D P O, police representative and also Deputy Director Factories. This is for the pilferage ਕਿ ਜਿਹੜੀ ਇਹ ਨਿਕਾਲਦੇ ਆ, ਕੱਢਦੇ ਆ ਗੈਸ। ਐਦਾਂ ਹੀ ਜੀ ਜਿਹੜੇ ਵਹੀਕਲ, because ਇੱਥੇ ਸਾਡਾ ਬੋਟਲਿੰਗ ਪਲਾਂਟ ਹੈਗਾ ਐਚਪੀ ਦਾ ਤੇ ਕਾਫੀ ਮੂਵਮੈਂਟ ਹੁੰਦੀ ਹੈ ਗੈਸ ਟੈਂਕਰਸ the and cylinders ਦੇ ਨਾਲ ਵਹੀਕਲਸ ਮੂਵ ਕਰਦੇ ਆ, ਉਹਨਾਂ ਦੀ ਰੋਕਥਾਮ ਵਾਸਤੇ, ਉਹਨਾਂ ਨੂੰ ਮੂਵਮੈਂਟ ਨੂੰ ਰੈਗੂਲੇਟ ਕਰਨ ਵਾਸਤੇ R T A Hoshiarpur along with police and X E N and P W D National Highways, ਇਹਨਾਂ ਦੀ ਵੀ ਇੱਕ ਕਮੇਟੀ ਬਣਾਈ ਗਈ ਹੈ ਐਂਡ ਇੱਕ ਮੈਜਿਸਟਰੀਅਲ ਇਨਕੁਆਇਰੀ ਏਡੀਸੀ ਹੁਸ਼ਿਆਰਪੁਰ ਦੇ ਥੱਲੇ ਚਲਾਈ ਜਾ ਰਹੀ ਹੈ।